ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਵਾਉਣੀ ਤਾਂ ਵੀ ਪੋਰਟਰ ਤੇ ਨੰਬਰ ਚੱਲੀ ਜਾਂਦਾ, ਪੰਜ ਤੋਂ ਸੱਤ ਫੁੱਟ ਪਾ ਭੇਜ ਦਿਓ। ਵੀਡੀਓ ਲਾਇਕ, ਸ਼ੇਅਰ, ਕਮੈਂਟ ਕਰ ਦਿਓ, ਚੈਨਲ ਫੋਲੋ ਕਰ ਦਿਓ। ਤੇ ਭਰਾ ਬਣ ਕੇ ਆਪਾਂ ਲੈ ਕੇ ਪੰਜ ਤੋਂ ਛੇ ਚੀਜ਼ਾਂ, ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਲਾਇਕ, ਸ਼ੇਅਰ, ਕਮੈਂਟ ਕਰ ਦਿਓ ਤੇ ਸ਼ੇਅਰ ਕਰ ਦਿਓ। ਆਪਾਂ ਲੈ ਕੇ ਸੋਲਾਂ ਫੁੱਟ ਟਰਾਲੇ, ਦੋ ਲੈਫਟ ਵਾਲਾ ਤੇ ਇੱਕ ਦੂਜਾ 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 ਸਮਾਨ ਕਿਰਾਇਆ ਰੋਟਾਵੇਟਰ ਕਈ ਸਮਾਨ ਟਰੈਕਟਰ। ਵੀਰੇ, ਸੋਲਾਂ ਫੁੱਟਾ ਟਰਾਲਾ, ਏਰੀਆ ਅੰਮ੍ਰਿਤਸਰ। ਆਏ ਨਾ ਕੋਈ ਅੰਮ੍ਰਿਤਸਰ ਕੇ ਟਰਾਲੇ ਦੇ, ਅੰਮ੍ਰਿਤਸਰ ਤੇ ਪੰਜਾਹ ਸੱਠ ਬੰਦੇ ਕੰਮ ਕਰਦੇ ਟਰਾਲਿਆਂ ਦੇ, ਇਹ ਹੋਰ ਬੰਦੇ ਦਾ। ਏਰੀਆ ਅੰਮ੍ਰਿਤਸਰ, ਦਸ ਇੰਚੀ ਗਾਡਰ ਦਾ ਨੜੀ ਹੱਬ, ਵੀਹ ਬਾਈ ਦੇ ਬੈਰਿੰਗ, ਰੇਲ ਦਾ ਹਿੱਸਾ, ਤਿੰਨ ਫੁੱਟ ਬੈੱਡ, ਸਾਰਾ ਟਰਾਲਾ ਲੇਜ਼ਰ ਕੱਟ ਦਾ ਬਣਿਆ, ਵਧੀਆ ਟਾਇਰ ਆ ਸੱਠ ਪੈਂਹਠ ਪੈਸੇ ਤੋਂ, ਬਿਨਾਂ ਕੱਟ ਤੋਂ, ਰੇਲ ਤੇ ਕੋਕਾ ਵੀ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਨਾਲ ਸੰਪਰਕ ਕਰ ਸਕਦੇ ਆ। ਹੈਵੀ ਤੋਂ ਭਾਰਾ ਟਰਾਲਾ, ਦਸ ਇੰਚੀ ਗਾਡਰ ਦਾ ਨੜੀ ਹੱਬ, ਪਚਵੰਜਾ ਇੰਚ ਮੱਛੀ ਹੁੱਕ, ਦਸ ਇੰਚੀ ਗਾਡਰ ਦੂੜੀ ਫੇਰ ਕੈਂਚੀਆਂ ਬਣਾ ਕੇ ਲਾਈਆਂ, ਤਿੰਨ ਫੁੱਟ ਬੈੱਡ, ਲੇਜ਼ਰ ਕੱਟ ਦਾ ਬਣਿਆ, ਜਾਲੀ ਲੱਗੀ ਆ ਬੈੱਡ ਨੂੰ, ਪੂਰਾ ਵਧੀਆ ਟਰਾਲਾ। ਦਸ ਇੰਚੀ ਗਾਡਰਾਂ ਦੇ ਦੂਰੀ ਫਿਰ ਕੈਂਚੀਆਂ ਬਣਾ ਕੇ ਲਾਈਆਂ ਉਹਦੇ ਤੇ ਵੀਹ ਬਾਈ ਦੇ ਬੈਰਿੰਗ, ਰੇਲ ਦਾ ਹਿੱਸਾ, ਪੂਰਾ ਟੂਕੇ ਦਾ ਰੰਗ, ਹੈਵੀ ਤੋਂ ਭਾਰਾ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਸਕਦੇ ਆ। ਤੇ ਆ ਫੁੱਲ ਗਰਾਂਦ ਮੋਟੀ ਆ, ਵੇਖ ਸਕਦੇ ਕਿੰਨੀ ਗਰਾਂਦ ਮੋਟੀ ਆ। ਤੇ ਤਿੰਨ ਸੂਤ ਦੋ ਸੂਤ ਦੀ ਗਰਾਂਦ ਮੋਟੀ ਆ, ਛੇ ਐਮ ਐਮ ਦੀ ਫਰਸ਼ ਲੱਗੀ, ਚਾਰ ਇੰਚੀ ਬੱਤੇ ਤੇ ਬਿਨਾਂ ਕੱਟ ਤੋਂ ਟਾਇਰ ਸੱਠ ਤੋਂ ਪੈਂਹਠ ਪੈਸੇ, ਟੂਕੇ ਦਾ ਰੰਗ। ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਸਕਦੇ ਆ। ਇੱਥੇ ਰੇਟ ਫੋਨ ਤੇ ਕਰ ਸਕਦੇ, ਰੇਟ ਦੱਸਿਆ ਨਹੀਂ ਮਾਲਕ ਵੀਰਾਂ ਦਾ, ਰੇਟ ਫੋਨ ਤੇ ਕਰੂੰਗਾ। ਤੇ ਏਰੀਆ ਅੰਮ੍ਰਿਤਸਰ, ਸਾਰੀ ਜਾਣਕਾਰੀ ਫੋਨ ਲਾ ਕੇ ਦੱਸ। ਤੇ ਕੋਕਾ ਵੀ ਟਰਾਲਾ, ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਦੋ ਹਜ਼ਾਰ ਚੌਦਾਂ ਮਾਡਲ ਟਰੈਕਟਰ ਛੱਤੀ ਤੀਹ, ਇੰਜਨ ਗੇਅਰ ਦਾ ਓਕੇ, ਡੈਕ ਛੱਕ ਲੱਗਿਆ, ਫਾਈਬਰ ਦੀ ਛਤਰੀ ਲੱਗੀ ਹੈ, ਘੋੜਾ ਬੰਪਰ ਲੱਗਿਆ, ਇੰਜਨ ਗੇਅਰ ਦਾ ਓਕੇ ਆ, ਡੈਕਸ ਬ੍ਰੇਕਾਂ, ਇੰਜਨ ਗੇਅਰ ਦਾ ਓਕੇ। ਛੱਤੀ ਤੀਹ ਬਹੁਤ ਘੱਟ ਰੇਟ ਚੱਲਿਆ, ਦੋ ਹਜ਼ਾਰ ਚੌਦਾਂ ਮਾਡਲ। ਤੇ ਟਾਇਰ ਹੈਗੇ ਮੂਹਰਲੇ ਹੈਗੇ ਸੱਠ ਪੈਂਹਠ ਪੈਸੇ, ਮਗਰਲੇ ਟਾਇਰ ਹੈਗੇ ਅੱਸੀ ਨੱਬੇ ਪੈਸੇ। ਤੇ ਕੋਕਾ ਵੀ ਟਰੈਕਟਰ, ਏਰੀਆ ਲੁਧਿਆਣਾ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰਦੇ। ਬੰਪਰ ਦੇ ਉੱਤੇ ਪੂਰਾ ਸੋਹਣਾ ਲਾਈਟਾਂ ਸ਼ਾਈਟਾਂ ਲੱਗੀਆਂ, ਜਗਮਗ ਜਗਮਗ ਕਰਦਾ, ਵਾਹ ਕੇ ਲੈ ਸਕਦੇ, ਇੱਕ ਰੁਪਈਆ ਨੁਕਸ ਨਹੀਂ ਟਰੈਕਟਰ ਦੇ ਵਿੱਚ। ਰੇਟ ਦੀ ਗੱਲ ਕਰੀਏ, ਰੇਟ ਹੈਗਾ ਚਾਰ ਲੱਖ ਰੁਪਈਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਦੋ ਹਜ਼ਾਰ ਚੌਦਾਂ ਮਾਡਲ, ਇੰਜਨ ਗੇਅਰ ਦਾ ਓਕੇ ਆ, ਪੰਜਾਬ ਨੰਬਰ, ਡਬਲ ਫੱਟੀ ਡੰਡਾ ਨਾਲ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਵਧੀਆ ਟਰੈਕਟਰ ਆ, ਕੋਕਾ ਪੀਸ ਤੇ ਇੰਜਨ ਗੇਅਰ, ਰੰਗ ਪੇਂਟ ਦਾ ਸਾਰਾ ਨੀਰ ਆ ਜੇ ਟਰੈਕਟਰ, ਕੋਈ ਪੇਂਟ ਸ਼ੇਂਟ ਨਹੀਂ ਹੋਇਆ। ਕਾਗਜ਼ ਪੱਤਰ ਵਧੀਆ ਟਰੈਕਟਰ ਦੇ ਫੁੱਲ ਆ, ਡਬਲ ਫੱਟੀ ਡੰਡਾ ਨਾਲ, ਰੰਗ ਪੇਂਟ ਵਧੀਆ ਟਰੈਕਟਰ ਦਾ। ਸੋਲਾਂ ਫੁੱਟਾ ਟਰਾਲਾ, ਏਰੀਆ ਗੁਰਦਾਸਪੁਰ, ਲੈਫਟ ਵਾਲਾ ਟਰਾਲਾ, ਦਸ ਇੰਚੀ ਗਾਡਰ ਦਾ ਨੜੀ ਹੱਬ, ਵੀਹ ਬਾਈ ਬੈਰਿੰਗ, ਡਬਲ ਪੰਪ, ਪਚਵੰਜਾ ਇੰਚ ਮੱਛੀ ਹੁੱਕ, ਤਿੰਨ ਫੁੱਟ ਬੈੱਡ, ਲੇਜ਼ਰ ਕੱਟਦਾ ਬਣਿਆ ਵਾ, ਬੇਲਚੇ ਲੱਗੇ, ਵੀਲ ਕਵਰ ਪਏ, ਲਾਈਟਾਂ ਲੱਗੀਆਂ, ਜਗਮਗ ਜਗਮਗ ਕਰਦਾ, ਤਰਪਾਲ ਪਾਉਣ ਵਾਲਾ ਪੈਪ ਲੱਗਿਆ। ਕੋਕਾ ਪੀ ਟਰਾਲਾ, ਮੰਜਾ ਲੱਗਿਆ ਵਾ ਤੇ ਤਿੰਨਾਂ ਪਾਸੇ ਨੂੰ ਡਾਲਾ ਖੁੱਲ੍ਹਦਾ, ਲਾਈਟਾਂ ਪਿੱਛੇ ਵੀ ਲੱਗੀਆਂ, ਸਾਈਡਾਂ ਤੇ ਵੀ ਲੱਗੀਆਂ। ਪਚਵੰਜਾ ਇੰਚ ਮੱਛੀ ਹੁੱਕ ਆ, ਡਾਲਾ ਤਿੰਨਾਂ ਪਾਸਿਆਂ ਨੂੰ ਖੁੱਲ੍ਹਦਾ, ਲੈਫਟ ਵਾਲਾ ਟਰਾਲਾ, ਡਬਲ ਪੰਪ, ਬਾਈ ਬਾਈ ਟਨ ਵਾਲੇ ਪੰਪ ਲੱਗਿਆ। ਰੇਟ ਹੈਗਾ ਦੋ ਲੱਖ ਨੱਬੇ ਹਜ਼ਾਰ ਤੇ ਏਰੀਆ ਗੁਰਦਾਸਪੁਰ, ਫਤਿਹਗੜ੍ਹ ਚੂੜੀਆਂ ਪਿੰਡ ਆ ਵੀਰ ਦਾ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ, ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ ਤੇ ਆਹ ਫੋਟੋ ਤੇ ਵੀ ਲਾਇਆ, ਊਂ ਵੀ ਚਲਾਵਾਂਗੇ ਆਪਾਂ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ। ਕੋਕਾ ਵੀ ਟਰਾਲਾ ਤੇ ਹੈਵੀ ਤੋਂ ਭਾਰਾ ਟਰਾਲਾ, ਬੱਤੀ ਤੇਤੀ ਕੁਇੰਟਲ ਦਾ ਟਰਾਲਾ, ਲੈਫਟ ਵਾਲਾ ਟਰਾਲਾ, ਲੇਜ਼ਰ ਕਰਾਇਆ ਹੈਗਾ, ਬਾਈ ਤੇਈ ਮਾਡਲ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ। ਵਧੀਆ ਦੰਦਾ ਛੰਦਾ ਪਿਆ ਤੇ ਕੰਪਨੀ ਦਾ ਸਿਸਟਮ ਲੱਗਿਆ, ਬਹੁਤ ਵਧੀਆ ਲੇਜ਼ਰ ਕਰਾਇਆ। ਤੇ ਆਹ ਵੇਖ ਸਕਦੇ ਆ, ਕੰਪਨੀ ਦਾ ਸਿਸਟਮ ਹੈ ਤੇ ਵਧੀਆ ਚੱਲਦਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਨਾਲ ਸੰਪਰਕ ਕਰ ਸਕਦੇ। ਬਿਲਕੁਲ ਨਵੇਂ ਵਰਗਾ ਲੇਜ਼ਰ ਕਰਾਇਆ ਪਿਆ ਤੇ ਫੁੱਲ ਗਰੰਟੀ ਦਿੰਦਾ ਵੀਰਾਂ ਦਾ, ਚਲਾ ਕੇ ਦੇਵਾਂਗੇ ਵਧੀਆ। ਦੋ ਲੱਖ ਦਸ ਹਜ਼ਾਰ ਰੁਪਈਆ ਰੇਟ ਆ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਦੋ ਲੱਖ ਦਸ ਹਜ਼ਾਰ ਰੁਪਈਆ ਰੇਟ ਆ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਵਧੀਆ ਲੇਜ਼ਰ ਕਰਾਇਆ ਤੇ ਮਾਲਕ ਵੀ ਦਾ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਤੇ ਕੋਕਾ ਵੀ ਲੇਜ਼ਰ ਕਰਾਇਆ। ਤੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦਿਆ ਕਰੋ, ਫੋਲੋ ਕਰਦਿਆ ਕਰੋ। ਵੀਡੀਓ ਮੁੱਕ ਨਹੀਂ ਗਈ, ਹਜੇ ਹੋਰ ਆ। ਤੇ ਕੋਕਾ ਪੀਸ ਦਾ ਵਧੀਆ ਦੋ ਹਜ਼ਾਰ ਦਾ, ਦੋ ਲੱਖ ਵੀਹ ਹਜ਼ਾਰ ਰੁਪਈਆ ਰੇਟ ਆ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਤੇ ਵਧੀਆ ਹੈਗਾ ਲੇਜ਼ਰ ਕਰਾਇਆ, ਬਾਈ ਤੇਈ ਮਾਡਲ ਹੈਗਾ ਤੇ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ, ਮਾਲਕ ਦਾ ਨੰਬਰ ਉੱਤੇ ਚੱਲੀ ਜਾਂਦਾ। ਕੋਕਾ ਪੀਸ ਲੇਜ਼ਰ ਕਰਾਇਆ ਇਹ ਤੇ ਉੱਨੀ ਸੌ ਬਾਨਵੇਂ ਤਰਾਨਵੇਂ ਮਾਡਲ ਆ, ਇੰਜਣ ਗੇਅਰ ਦਾ ਓਕੇ ਆ। ਉਹ ਟਰੈਕਟਰ ਆ ਬਿਆਸ ਰਈਏ ਕੋਲੇ ਪਿੰਡ ਰਹਿ ਜਾਂਦਾ ਵੀਰ ਦਾ। ਇੰਜਣ ਗੇਅਰ ਦਾ ਓਕੇ, ਵਾਹ ਕੇ ਲੈ ਸਕਦੇ ਆ, ਇੱਕ ਰੁਪਈਏ ਦਾ ਨੁਕਸ ਨਹੀਂ ਆ। ਫੋਟੋ ਦੇ ਉੱਤੇ ਨੰਬਰ ਲਾਇਆ ਵਾ, ਫੋਨ ਲਾ ਕੇ ਸਾਰੀ ਜਾਣਕਾਰੀ ਲੈ ਸਕਦੇ। ਇੰਜਣ ਵਧੀਆ ਟਰੈਕਟਰ ਆ ਤੇ ਚਾਰੇ ਟਾਇਰ ਨਵੇਂ ਆ ਤੇ ਫਾਈਬਰ ਦੀ ਛਤਰੀ ਲੱਗੀ ਆ। ਇੰਜਣ ਗੇਅਰ ਦਾ ਓਕੇ, ਸਾਰਾ ਕੰਮ ਹੋਇਆ ਵਾ। ਸਾਰਾ ਟਰੈਕਟਰ ਨੀਰਾਜ ਰੱਖਿਆ ਉਵੇਂ ਇੱਕ ਤਿਆਰ ਹੀ ਹੋਇਆ ਤੇ ਫਾਈਬਰ ਦੀ ਛਤਰੀ ਲੱਗੀ, ਡੈਕ ਲੱਗਿਆ, ਟੂਕੇ ਦਾ ਰੰਗ ਕੀਤਾ, ਚਾਰੇ ਟਾਇਰ ਨਵੇਂ ਪਾਏ ਵੇ ਆ। ਇੰਜਣ ਗੇਅਰ ਦਾ ਕੰਮ ਸਾਰਾ ਹੋਇਆ ਵਾ, ਮਡਗਾੜ ਸ਼ਗਾੜ ਨਵੇਂ ਲੱਗੇ ਵੇ ਆ, ਇੱਕ ਰੁਪਈਏ ਦਾ ਨੁਕਸ ਨਹੀਂ। ਤੇਰਾਂ ਹਲਾਂ ਦੇ ਵਾਹ ਕੇ ਲੈ ਸਕਦੇ ਆ। ਬਿਆਸ ਰਈਏ ਕੋਲੇ ਵੀਰ ਦਾ ਪਿੰਡ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਸਾਰੀ ਜਾਣਕਾਰੀ ਫੋਨ ਲਾ ਕੇ ਦੇ। ਕੋਕਾ ਵੀ ਟਰੈਕਟਰ ਆ, ਫੋਰਡ ਛੱਤੀ ਸਹੀ, ਬਿਆਸ ਰਈਏ ਕੋਲੇ ਪਿੰਡ ਆ ਵੀਰ ਦਾ।
ਤੇ ਮੈਂ ਜੇ ਕੋਕਾ ਵੀ ਟਰੈਕਟਰ ਆ, ਵਾਹ ਕੇ ਲੈ ਸਕਦੇ, ਇੱਕ ਰੁਪਈਆ ਨੁਕਸ ਨਹੀਂ। ਪੂਰਾ ਨੀਰਾ ਹੀ ਟਰੈਕਟਰ ਆ, ਚਾਰ ਹਾਰਨ ਲੱਗੇ, ਬੰਪਰ ਸ਼ੰਪਰ ਲੱਗਿਆ ਵਾ ਤੇ ਕੋਈ ਇਹ ਪਾਵਰ ਸਟੇਅਰਿੰਗ ਨਹੀਂ, ਬਿਨਾਂ ਪਾਵਰ ਸਟੇਅਰਿੰਗ ਤੋਂ ਫਾਈਬਰ ਦੀ ਛਤਰੀ ਲੱਗੀ, ਟੂਕੇ ਦਾ ਰੰਗ ਕੀਤਾ, ਇੰਜਨ ਗੇਅਰ ਦਾ ਫੁੱਲ ਕੰਮ ਹੋਇਆ ਵਾ। ਦੋ ਹਜ਼ਾਰ ਗਿਆਰਾਂ ਮਾਡਲ, ਸੋਨਾਲੀਕਾ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਵਧੀਆ ਟਰੈਕਟਰ ਆ ਤੇ ਇਹ ਕੋਕਾ ਪੀਸ, ਟਾਇਰ ਹੈਗੇ ਸੱਠ ਪੈਂਹਠ ਪੈਸੇ, ਇੰਜਨ ਗੇਅਰ ਦਾ ਓਕੇ ਆ ਤੇ ਸੋਨਾਲੀਕਾ ਟਰੈਕਟਰ ਆ, ਦੋ ਹਜ਼ਾਰ ਗਿਆਰਾਂ ਮਾਡਲ, ਡਬਲ ਫੱਟੀ ਡੰਡਾ ਨਾਲ, ਪੰਜਾਬ ਨੰਬਰ ਤੇ ਸਾਰਾ ਕੰਮ ਟਰੈਕਟਰ ਦਾ ਹੋਇਆ ਵਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਨਾਲ ਸੰਪਰਕ ਕਰ ਸਕਦੇ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਕੋਕਾ ਵੀ ਟਰੈਕਟਰ ਆ, ਰੇਟ ਹੈਗਾ ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਮੌਕੇ ਤੇ ਆ, ਨਾ ਤਿੰਨ ਲੱਖ ਪੰਤਾਲੀ ਹਜ਼ਾਰ ਰੁਪਈਆ ਰੇਟ ਆ, ਸੌਰੀ ਵੀਰੇ ਗਲਤ ਹੋ ਗਏ ਜੀ, ਤਿੰਨ ਲੱਖ ਪੰਤਾਲੀ ਹਜ਼ਾਰ ਰੁਪਈਆ ਰੇਟ ਆ। ਸਾਈਡ ਗੇਅਰ, ਡਬਲ ਕਲੱਚ, ਤੇਲ 'ਚ ਬ੍ਰੇਕਾਂ, ਦੋ ਹਜ਼ਾਰ ਗਿਆਰਾਂ ਮਾਡਲ, ਡਬਲ ਡਿਸਟ੍ਰੀਬਿਊਟਰ, ਕੋਕਾ ਵੀ ਟਰੈਕਟਰ। ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਫੋਲੋ ਕਰੋ।